ਸ਼੍ਰੀ ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ ਫੇਰ ਥੋੜਾ ਇੱਕ ਵਾਰੀ। ਆ ਚੈੱਕ ਕਰ ਲਓ, ਆਈਟਮ ਲੈ ਕੇ ਆਇਆ ਮੈਂ ਕਹਿੰਦਾ ਜਿਹਦੀ ਮੈਨੂੰ ਬਹੁਤ ਟਾਈਮ ਤੋਂ ਵੇਟ ਸੀਗੀ, ਬਹੁਤ ਟਾਈਮ ਤੋਂ ਮੈਂ ਵੇਟ ਕਰ ਰਿਹਾ ਸੀ ਮੇਰੇ ਕੋਲ ਪੀਸ ਕਦੋਂ ਆਉਣੇ ਆ। ਆ ਚੈੱਕ ਕਰ ਲਓ, pure viscose georgette digital print with aari work ਵਾਲੇ ਸੂਟ ਤੇ ਵਿਦ Burberry print ਆਏ ਆ। ਬੜੇ ਪਿਆਰੇ ਪਿਆਰੇ ਔਸਮ ਪ੍ਰਿੰਟ ਲੈ ਕੇ ਆਇਆ ਔਰ ਪ੍ਰਿੰਟ ਇੰਨੇ ਗਜਬ ਪ੍ਰਿੰਟ ਆਏ ਆ, ਤੁਸੀਂ ਕਹੋਗੇ ਭਾਜੀ ਸਾਰੇ ਹੀ ਲੈ ਲਈਏ, ਇੰਨੇ ਸੋਹਣੇ ਆ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਪਹਿਲਾ ਪ੍ਰਿੰਟ ਚੈੱਕ ਕਰੋ, pure viscose georgette, full pure georgette ਦੀ ਸ਼ਰਟ, ਉੱਪਰ ਸਾਰਾ ਡਿਜੀਟਲ ਪ੍ਰਿੰਟ ਤੇ ਵਿਦ ਆਰੀ ਵਰਕ, ਪਿਓਰ ਕਰੇਪ ਦੀ ਆ ਰਹੀ ਹੈ ਮੈਚਿੰਗ ਬਾਟਮ ਤੇ ਫੁੱਲ ਪਿਓਰ georgette ਦਾ ਦੁਪੱਟਾ ਆ ਰਿਹਾ ਜੀ। ਲਾਜਵਾਬ ਪੀਸ ਨੇ, ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ। ਇਹਦੇ ਡਿਜ਼ਾਈਨ ਤੁਹਾਨੂੰ ਦਿਖਾਣਾ ਸਾਰੇ ਮੈਂ ਓਪਨ ਕਰਕੇ, ਇੱਕ ਇੱਕ ਕੱਲਾ ਕੱਲਾ ਪ੍ਰਿੰਟ ਮੈਂ ਓਪਨ ਕਰਕੇ ਦਿਖਾਊਂਗਾ। ਕੱਲੇ ਕੱਲੇ ਦੁਪੱਟੇ ਵੀ ਘੈਂਟ ਨੇ, ਪ੍ਰਿੰਟ ਵੀ ਬਹੁਤ ਸੋਹਣੇ ਨੇ, ਡਿਜ਼ਾਈਨਿੰਗ ਬੜੀ ਕਲਾਸਿਕ ਹੈ। ਸਭ ਤੋਂ ਵੱਡੀ ਗੱਲ, ਤੁਸੀਂ ਜਿਵੇਂ ਮਰਜ਼ੀ ਦੋਨੋਂ ਮੌਸਮ ਪਾਓ, ਗਰਮੀ ਸਰਦੀ ਜਿਵੇਂ ਮਰਜ਼ੀ ਪਾ ਸਕਦੇ ਆ। ਆਈਟਮ ਬਹੁਤ ਪਿਆਰੀ ਹੈ, ਲਾਈਨਿੰਗ ਲੱਗੇਗੀ, ਫੁੱਲ pure georgette ਹੈ, ਟਾਫਟੇ ਦੀ ਲਾਈਨਿੰਗ ਲੱਗੂਗੀ। ਆ ਚੈੱਕ ਕਰੋ ਇਸ ਦਾ ਦੁਪੱਟਾ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਪ੍ਰਿੰਟਿੰਗ ਦੇਖੋ, ਆਮ ਸੂਟਾਂ ਦਾ ਕਦੀ ਪ੍ਰਿੰਟ ਹੀ ਨਹੀਂ ਮਿਲਦਾ ਜੀ ਜਲਦੀ ਜਲਦੀ, ਇਹ ਮਿਲਦੇ ਆ ਪ੍ਰੀਮੀਅਮ ਕੁਆਲਿਟੀਆਂ ਦੇ ਵਿੱਚ, ਪ੍ਰੀਮੀਅਮ ਆਈਟਮਾਂ ਦੇ ਵਿੱਚ। ਆ ਚੈੱਕ ਕਰੋ ਜੀ, ਇੱਕ ਆ ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਸਰਦਾਰੀ ਰੰਗ, ਸਰਦਾਰੀ ਪ੍ਰਿੰਟ, ਇਹਨੂੰ ਸਰਦਾਰੀ ਕਹਿੰਦਾ ਮੈਂ। ਆ ਚੈੱਕ ਕਰੋ, ਆ ਰਿਹਾ ਪ੍ਰਿੰਟ, ਕਿੰਨਾ ਗਜਬ ਪ੍ਰਿੰਟ, ਲਾਜਵਾਬ ਪ੍ਰਿੰਟ ਹੈ ਜੀ। ਬਿਊਟੀਫੁਲ ਆਈਟਮ ਲੈ ਕੇ ਆਇਆ, ਬਸ ਵੀਡੀਓ ਨੂੰ ਸ਼ੇਅਰ ਕਰ ਦਿਓ, ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਲੈਣੀ ਹੈ, ਤੋਹਫਾ ਲੈਣਾ ਜਿਨ੍ਹਾਂ ਨੇ, ਤੋਹਫੇ ਨੇ ਬਸ ਇਹ ਅੱਜ ਕਬੂਲ ਕਰ ਲਓ ਬਸ। ਆ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, full pure georgette digital print with aari work. ਓਏ ਹੋਏ ਹੋਏ, ਦੁਪੱਟੇ ਹੀ ਬੜੇ ਲਾਜਵਾਬ ਜੀ। ਚੈੱਕ ਕਰੋ, 2.5 ਮੀਟਰ ਦੀ ਸ਼ਰਟ, ਪਿਓਰ ਕਰੇਪ ਦੀ ਬਾਟਮ। ਬਾਟਮ ਇੱਕ ਵਾਰੀ ਚੈੱਕ ਕਰ ਲੈਂਦੇ ਆ ਕਿੰਨੇ ਮੀਟਰ ਦੀ ਹੈ, ਇੱਥੇ ਹੀ ਪਤਾ ਲੱਗ ਜਾਊਗਾ। ਸੋ ਆਪਾਂ ਐਗਜ਼ੈਕਟ ਦੱਸਾਂਗੇ ਜੋ ਚੀਜ਼ ਹੈ। ਲਓ ਜੀ, ਲਓ ਜੀ, ਐ ਲਾ ਲਓ ਤੁਸੀਂ 3 ਤੋਂ 10 ਪੁਆਇੰਟ ਘੱਟ ਹੀ ਹੋਊਗੀ ਮੇਰੇ ਹਿਸਾਬ ਨਾਲ, 3 ਮੀਟਰ ਦੀ ਹੈ।
3 ਮੀਟਰ।
3 ਮੀਟਰ ਦੀ ਬਾਟਮ ਹੈ ਜੀ ਪੂਰੀ, 3 ਮੀਟਰ ਦੀ ਪੂਰੀ ਬਾਟਮ ਆਏਗੀ। ਨਾਲ ਆ ਰਿਹਾ ਦੁਪੱਟਾ ਫੁੱਲ pure georgette ਦਾ। ਆਏ ਹਾਏ ਹਾਏ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਗਜਬ ਪ੍ਰਿੰਟ। ਕਿਵੇਂ ਲੱਗਿਆ ਪ੍ਰਿੰਟ ਜਰੂਰ ਦੱਸਿਓ, ਲਾਜਵਾਬ ਪ੍ਰਿੰਟ ਨੇ। ਇਹ ਸਿੰਗਲ ਸਿੰਗਲ ਪ੍ਰਿੰਟ ਆਏ ਨੇ, ਸਭ ਤੋਂ ਪਹਿਲਾਂ ਬਾਏ ਕਰ ਲਓ ਕਿਉਂਕਿ ਇੱਕ ਇੱਕ ਸੂਟ ਆਏ ਨੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪ੍ਰਿੰਟ ਚੈੱਕ ਕਰ ਲਓ, ਕੀ ਬਾਤ ਹੈ, ਕੀ ਬਾਤ ਹੈ। ਆਏ ਹਾਏ ਹਾਏ, ਪ੍ਰਿੰਟ ਮੂੰਹੋਂ ਬੋਲਦੇ ਆ, ਐਦਾਂ ਦੇ ਪ੍ਰਿੰਟ ਸੋਹਣੇ ਲੱਗਦੇ ਆ, ਫਲੋਰਸੈਂਟ ਦੇ ਪ੍ਰਿੰਟ ਪਾਏ ਬੜੇ ਘੈਂਟ ਲੱਗਦੇ ਆ। ਪਿਓਰ ਕਰੇਪ ਦੀ ਬਾਟਮ ਔਰ ਆਏ ਹੋਏ, ਦੁਪੱਟਾ ਚੈੱਕ ਕਰਾ ਰੋਮੀ। ਦੁਪੱਟੇ ਦਾ weight ਪਤਾ ਕਿੰਨਾ ਹੈ? ਸਿਰਫ 50 ਗ੍ਰਾਮ ਵੀ ਵਜਨ ਨਹੀਂ ਹੈਗਾ, ਇੰਨਾ ਲਾਈਟ weight ਦੁਪੱਟਾ ਹੈ, ਬਿਲਕੁਲ ਕੰਫਰਟੇਬਲ ਸਟੱਫ। ਔਰ ਸ਼ਰਟ ਦਾ ਵੀ ਇੰਨਾ ਕੀ weight ਹੈ। ਬਹੁਤ ਪਿਆਰੀ ਆਈਟਮ ਹੈ, ਮਤਲਬ ਕਿ ਸਮਰ ਸਪੈਸ਼ਲ ਆਈਟਮ ਹੈ ਇਹ, ਜਿਨ੍ਹਾਂ ਨੇ ਲੈਣਾ। ਇਹ ਕੱਪੜਾ ਐਸਾ ਹੈ ਕਿ ਇਸ 'ਚ ਗਰਮੀ ਨਹੀਂ ਲੱਗਦੀ, georgette, ਫੁੱਲ pure georgette. ਆ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਕਾਨੀ ਪ੍ਰਿੰਟ ਕਿੰਨਾ ਸ਼ਾਨਦਾਰ ਬਣਾਇਆ ਹੈ, ਲਾਜਵਾਬ ਪ੍ਰਿੰਟ ਹੈ ਜੀ, ਲਾਜਵਾਬ। Wow, beautiful print, beautiful print, ਕੀ ਬਾਤ ਹੈ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ, ਗਜਬ ਪ੍ਰਿੰਟ ਹੈ ਜੀ, ਗਜਬ। ਜਿਹੜੇ ਮਰਜ਼ੀ ਪ੍ਰਿੰਟ ਲੈ ਲਿਓ, ਵੀਡੀਓ ਪੂਰੀ ਦੇਖੋ ਲਾਸਟ ਤੱਕ, ਸਾਰੇ ਪ੍ਰਿੰਟ ਓਪਨ ਕਰਕੇ ਦਿਖਾਊਂਗਾ ਸਾਰੇ। ਆ ਚੈੱਕ ਕਰੋ, ਕੀ ਬਾਤ ਹੈ। ਮੈਂ ਕਹਿੰਦਾ ਕੋਈ ਪ੍ਰਿੰਟ ਐਸਾ ਨਹੀਂ ਹੈਗਾ ਜਿਹੜਾ ਸੋਹਣਾ ਨਾ ਹੋਵੇ, ਕੋਈ ਪ੍ਰਿੰਟ ਐਸਾ ਨਹੀਂ ਹੈਗਾ ਕਿ ਜਿਹੜਾ ਸੋਹਣਾ ਨਾ ਹੋਵੇ। ਆ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਜ਼ਬਰਦਸਤ, ਜ਼ਬਰਦਸਤ, ਵਾਹ।
Ultimate print, ultimate. ਲਓ ਜੀ, ਇੱਕ ਦਿਨ ਦੇ ਵਿੱਚ ਸਟਾਕ ਸੋਲਡ ਆਊਟ ਹੋ ਗਿਆ, ਇੱਕ ਦਿਨ ਦੇ ਵਿੱਚ। ਇਹ ਵਾਲਾ ਆ ਚੈੱਕ ਕਰੋ ਪ੍ਰਿੰਟ। ਬਹੁਤ ਟਾਈਮ ਤੋਂ ਵੇਟ ਸੀਗੀ। ਮੈਂ ਡੇਲੀ ਫੋਨ ਕਰ ਰਿਹਾ ਸੀਗਾ ਵੀ ਮਾਲ ਕਦੋਂ ਆਣਾ ਮੇਰਾ, ਇਹ ਮਾਲ ਕਦੋਂ ਆਣਾ। ਬਸ ਫਾਈਨਲੀ ਅੱਜ ਆ ਹੀ ਗਿਆ ਜਿਹਦੀ ਵੇਟ ਸੀ ਮੈਨੂੰ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਗ੍ਰੇ ਸ਼ੇਡ, ਮਾਊਸ ਗ੍ਰੇ। ਆਏ ਹਾਏ, ਪ੍ਰਿੰਟਿੰਗ ਦੇਖੋ, ਕਿੰਨੀ ਗਜਬ ਪ੍ਰਿੰਟਿੰਗ ਹੈ। Wow, beautiful. ਲਓ ਜੀ, ਆਹ ਦੇਖੋ, ਕਲਰ ਦੇਖੋ, ਪ੍ਰਿੰਟ ਦੇਖੋ, ਲਾਜਵਾਬ ਜੀ, ਲਾਜਵਾਬ। ਕਲਰ ਚੈੱਕ ਕਰੋ, ਸਮਰ ਸਪੈਸ਼ਲ ਕਲਰ। ਪ੍ਰਿੰਟਿੰਗ ਦੇਖੋ ਤੁਸੀਂ, ਪ੍ਰਿੰਟਿੰਗ ਇੰਨੀ ਸੋਹਣੀ ਪ੍ਰਿੰਟਿੰਗ ਹੈ ਨਾ, ਬਸ ਜੀ ਕਰਦਾ ਪ੍ਰਿੰਟ ਦੇਖਦਾ ਹੀ ਰਹਾਂ ਮੈਂ, ਮੇਰੇ ਅੱਖਾਂ ਅੱਗੇ ਪਏ ਰਹਿਣ ਬਸ ਉਹ ਪ੍ਰਿੰਟ ਨੇ ਇਹ। ਆਹ ਚੈੱਕ ਕਰੋ, ਕੀ ਬਾਤ ਹੈ। ਤੋਹਫੇ ਲੈ ਕੇ ਆਉਂਗਾ, ਤੋਹਫੇ ਤੁਹਾਡੇ ਵਾਸਤੇ। ਆਹ ਚੈੱਕ ਕਰੋ, ਕੀ ਬਾਤ ਹੈ ਜੀ, ਵਾਹ ਜੀ ਵਾਹ। ਆਹ ਲਓ, ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਯੈਲੋ ਸ਼ੇਡ ਦਾ, ultimate print, mustard colour, yellow mustard, yellow mustard colour। ਆ ਲਓ, ਪ੍ਰਿੰਟ ਦੇਖੋ। ਰੇਟ ਮੈਂਸ਼ਨ ਕਰਕੇ ਜਾਊਂਗਾ, ਸਭ ਨੂੰ ਬੇਨਤੀ ਹੈ ਵੀਡੀਓ ਐਂਡ ਤੱਕ ਦੇਖਿਓ, ਸਾਰਿਆਂ ਦੇ ਪ੍ਰਾਈਸ ਮੈਂਸ਼ਨ ਹੋਣਗੇ। ਆ ਲਓ ਜੀ, ਆ ਲਓ, ਪ੍ਰਿੰਟ ਚੈੱਕ ਕਰੋ ਜੀ, ਬਲੈਕ ਕਲਰ ਦਾ, ਸੋਲੋ ਬਲੈਕ, ਸਪੈਸ਼ਲ ਬਲੈਕ। ਲਓ ਜੀ, jet black colour, pure crepe ਦੀ ਬਾਟਮ, ਦੁਪੱਟਾ ਚੈੱਕ ਕਰੋ। ਇੱਕ ਬਲੈਕ ਹੋਰ ਪ੍ਰਿੰਟ ਵੀ ਬੜਾ ਘੈਂਟ ਆਇਆ, ਉਹ ਵੀ ਤੁਹਾਨੂੰ ਦਿਖਾਊਂਗਾ। ਪ੍ਰਿੰਟ ਸਾਰੇ ਜ਼ਬਰਦਸਤ ਆਏ ਆ, ਸਾਰੇ ਸਾਰੇ ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਆ, ਅਲਟੀਮੇਟ ਪ੍ਰਿੰਟ ਆ ਜੀ, ਅਲਟੀਮੇਟ, ਵਾਹ। ਆ ਚੈੱਕ ਕਰੋ, ਬਲੈਕ ਕਲਰ ਦਾ ਇੱਕ ਆਹ ਵਾਲਾ print, top classic print, top classic print ਹੈ ਜੀ। ਕੀ ਬਾਤ ਹੈ, ਕੀ ਬਾਤ ਹੈ, ਵਾਓ, beautiful, beautiful, beautiful. ਲਓ ਜੀ, ਚੈੱਕ ਕਰੋ, ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਜ਼ਬਰਦਸਤ ਹੈ। ਸੂਟ ਕਿਵੇਂ ਲੱਗਿਆ ਜਰੂਰ ਦੱਸਿਓ ਜੀ। ਲਓ ਜੀ, ਆ ਲਓ, ਚੈੱਕ ਕਰੋ, ਪ੍ਰਿੰਟ ਦੇਖੋ। ਮੈਂ ਕਹਿੰਦਾ ਹੈ ਪ੍ਰਿੰਟ, ਇਹੋ ਜਿਹੇ ਪ੍ਰਿੰਟ ਨਹੀਂ ਮਿਲਦੇ ਜਲਦੀ ਜਲਦੀ। ਇਹ ਮਿਲਦੇ ਮਤਲਬ ਇਹੋ ਜਿਹੇ ਸੂਟਾਂ 'ਚ ਹੀ ਮਿਲਦੇ ਆ। ਇਹਨਾਂ ਦੀ ਪ੍ਰਿੰਟਿੰਗ ਹੀ ਬੜੀ ਘੈਂਟ ਹੈ। ਆ ਚੈੱਕ ਕਰੋ, ਰੂਹ ਖੁਸ਼ ਖੁਸ਼ ਹੋ ਜਾਂਦੀ ਆ, ਮਤਲਬ ਇਹ ਸੂਟ ਦੇਖ ਕੇ ਰੂਹ ਖਿੜਦੀ ਆ ਇਹੋ ਜਿਹੇ ਪ੍ਰਿੰਟ ਦੇਖ ਕੇ। ਆ ਲਓ, ਲਾਜਵਾਬ, ਲਾਜਵਾਬ। ਆਏ ਹਾਏ ਹਾਏ, ਪ੍ਰਿੰਟ ਦੇਖੋ ਜੀ, ਸਭ ਤੋਂ ਸੋਹਣਾ ਪ੍ਰਿੰਟ ਆ, ਸਭ ਤੋਂ ਸੋਹਣਾ। ਬਾਕੀ ਦੇਖੋ ਸਾਰੇ ਹੀ ਬੜੇ ਸੋਹਣੇ ਆ, ਕਿ ਪਰਸਨਲੀ ਮੈਨੂੰ ਜਿਹੜਾ ਸਭ ਤੋਂ ਸੋਹਣਾ ਪ੍ਰਿੰਟ ਲੱਗਿਆ ਉਹ ਆ ਲੱਗਿਆ, ਆ ਲੱਗਿਆ ਮੈਨੂੰ। ਰੋਮੀ, ਤੈਨੂੰ ਕਿਵੇਂ ਲੱਗਿਆ ਇਹ? ਮੈਨੂੰ ਬਹੁਤ ਸੋਹਣਾ ਲੱਗਿਆ ਯਾਰ। ਪ੍ਰਿੰਟਿੰਗ ਹੀ ਦੇਖ ਕੇ ਦੀ ਕਿ ਕਲਰ ਕੰਬੀਨੇਸ਼ਨ ਦੇਖ ਕਿੰਨਾ ਪਿਆਰਾ ਇਹਦਾ, ਗਜਬ ਪ੍ਰਿੰਟਿੰਗ ਹੈ ਜੀ। ਆਏ ਹਾਏ, ਆ ਚੈੱਕ ਕਰੋ, ਵਾਓ, ਬਿਊਟੀਫੁਲ। ਲੋ ਜੀ, ਇਹ ਆ ਗਏ ਜਾਰਜਟ ਦੇ ਆਰੀ ਵਾਲੇ ਪ੍ਰਿੰਟ। ਇੱਕ ਪ੍ਰਿੰਟ ਆ ਵੀ ਬੜਾ ਸੋਹਣਾ ਲੈਮਨ ਸ਼ੇਡ ਦਾ। ਆ ਲਓ, ਇੱਧਰ ਤਾਂ ਨਹੀਂ ਪਏ ਕੋਈ। ਲਓ ਜੀ, ਪ੍ਰਿੰਟ ਦੇਖੋ, ਇੱਕ ਤੋਂ ਇੱਕ। ਲੈਮਨ ਕਲਰ ਹੈ ਜੀ, ਮਿੱਠਾ ਮਿੱਠਾ ਜਿਹਾ ਰੰਗ ਹੈ, ਸਮਰ ਸਪੈਸ਼ਲ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਯੂਨੀਕ ਸ਼ੇਡ ਹੈ, ਯੂਨੀਕ। ਆ ਦੇਖੋ, ਵਾਓ, ਆ ਆ ਰਿਹਾ ਪ੍ਰਿੰਟ, ਆ ਰਹੀ ਹੈ ਬਾਟਮ। ਔਰ ਜਦ ਸੂਟ ਬਣਿਆ ਹੋਇਆ, ਮੈਂ ਕਹਿੰਦਾ ਹਰ ਕੋਈ ਤਾਰੀਫ ਕਰੇਗਾ ਜੀ, ਗਾਰੰਟੀ ਹੈ। ਪੁੱਛੇਗਾ ਕਿੱਥੋਂ ਲਿੱਤਾ ਹੈ, ਫਿਰ ਤੁਸੀਂ ਕਹਿ ਦੇਣਾ Amritsariya mal jain ਤੋਂ ਬਾਏ ਕਰ ਰਿਹਾ ਬਸ। ਆ ਲਓ, ਆ ਲਓ, ਚੈੱਕ ਕਰੋ। ਹੁਣ Burberry ਦੇ ਪ੍ਰਿੰਟ ਦਿਖਾਉਣ ਲੱਗਿਆ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਜੀ 2600, 2600 ਰੁਪਏ ਇਸ ਦਾ ਪ੍ਰਾਈਸ ਰਹੇਗਾ ਆਰੀ ਵਾਲੇ ਪ੍ਰਿੰਟ ਦਾ, georgette ਦੇ ਆਰੀ ਵਾਲੇ ਪ੍ਰਿੰਟ ਦਾ 2600 ਰੁਪਏ। ਹੁਣ ਦਿਖਾਉਣ ਲੱਗਿਆ ਤੁਹਾਨੂੰ Burberry ਦੇ ਪ੍ਰਿੰਟ। ਆਣਗੇ ਪਿਓਰ Burberry ਦੇ ਪ੍ਰਿੰਟ, ਲਾਜਵਾਬ ਪ੍ਰਿੰਟ ਆਏ ਆ ਸਾਰੇ। ਕਿੰਨੇ ਦੀ ਹੋਊਗੀ?
ਕੇਰਾਂ ਦੀ।
ਇੱਕ ਆ ਰਿਹਾ ਜੀ Burberry ਦੇ ਪ੍ਰਿੰਟ, ਆ ਚੈੱਕ ਕਰੋ। ਆ ਰਿਹਾ ਡਿਜੀਟਲ ਪ੍ਰਿੰਟ, ਮੈਚਿੰਗ ਸਲਵਾਰ, ਨਾਲ ਆ ਰਿਹਾ Burberry ਦਾ ਦੁਪੱਟਾ। ਇਹ ਫੁੱਲ ਪਿਓਰ ਦੀ ਕੁਆਲਿਟੀ ਹੈ, full pure original Burberry suit with pure crepe the bottom ਔਰ ਡਿਜੀਟਲ ਦੁਪੱਟਾ। ਇਸ ਦਾ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ। ਇੱਕ ਪ੍ਰਿੰਟ ਆਹ ਪ੍ਰਿੰਟ ਆ ਰਿਹਾ Burberry ਦਾ, ਇੱਕ ਪ੍ਰਿੰਟ ਆਊਗਾ ਆਹ ਵਾਲਾ ਪ੍ਰਿੰਟ Burberry ਦੇ। ਸਾਰੇ ਪ੍ਰਿੰਟ ਆਫ ਦੇ ਆਏ ਨੇ, 6-7 ਪ੍ਰਿੰਟ ਆਏ ਨੇ, ਪਰ ਪ੍ਰਿੰਟ ਗਜਬ ਆਏ ਨੇ। ਪ੍ਰਿੰਟ ਇਹੋ ਜਿਹੇ ਆਏ ਨੇ ਬਸ ਸੂਟ ਪਾਓਗੇ, ਪ੍ਰਿੰਟਿੰਗ ਨਹੀਂ ਮਿਲਦੀ ਕਿਸੇ ਦੇ ਪਾਈ ਜਲਦੀ ਜਲਦੀ। ਆਹ ਚੈੱਕ ਕਰੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਮੈਚਿੰਗ ਬੋਟਮ ਆ ਰਹੀ ਹੈ ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਆਏ ਹਾਏ ਹਾਏ, ਕੀ ਬਾਤ ਹੈ! ਕਲਰ ਦੇਖੋ ਕਿੰਨਾ ਸੋਹਣਾ ਹੈ। ਪ੍ਰਿੰਟ ਵੀ ਸੋਹਣਾ, ਕਲਰ ਵੀ ਸੋਹਣਾ ਔਰ ਫੈਬਰਿਕ ਵੀ ਸੋਹਣਾ। ਪਿਓਰ ਕਰੇਪ ਦੀ ਬੋਟਮ ਹੈ, ਪਿਓਰ ਕਰੇਪ ਦੀ ਨਾਲ ਬੋਟਮ ਆ ਰਹੀ ਹੈ ਔਰ 2.5 ਮੀਟਰ ਦਾ ਪੂਰਾ ਦੁਪੱਟਾ ਆ ਰਿਹਾ। ਆ ਚੈੱਕ ਕਰੋ, ਕਲਰ ਦੇਖੋ, ਪ੍ਰਿੰਟ ਦੇਖੋ, ਬਸ ਕਲਰ ਦੇਖੋ, ਪ੍ਰਿੰਟ ਦੇਖੋ। ਟੌਪ ਕਲਾਸਿਕ ਪ੍ਰਿੰਟ ਆ, ਟੌਪ ਕਲਾਸਿਕ। ਆਏ ਹਾਏ, ਪਿਓਰ ਕਰੇਪ ਦੀ bottom, digital print, digital full pure Burberry, original pure ਦੀ Burberry। ਆਏ ਹਾਏ, ਪੀਸ ਲਾਜਵਾਬ। ਲੋ ਜੀ, ਇੱਕ ਪ੍ਰਿੰਟ ਆ ਚੈੱਕ ਕਰੋ। ਮਤਲਬ ਕਿ ਇਹਨਾਂ ਦੇ ਕਲਰ, ਇਹਨਾਂ ਦੇ ਪ੍ਰਿੰਟ ਦੇ ਕਲਰ ਇੰਨੇ ਸੋਹਣੇ ਆ ਨਾ, ਇੰਨੇ ਸੋਹਣੇ ਆ, ਮਤਲਬ ਕਿ ਪਾਏ ਹੋਏ ਪਤਾ ਲੱਗਣਗੇ ਵੀ ਪ੍ਰਿੰਟ ਪਾਇਆ ਹੋਇਆ ਕੋਈ। ਚੈੱਕ ਕਰੋ ਜੀ, ਮਤਲਬ ਕਿ ਬਹੁਤ ਘੱਟ ਮਿਲਦੇ ਆ, ਰੇਅਰ ਪ੍ਰਿੰਟ ਆਉਂਦੇ ਆ ਇਹ, ਬਹੁਤ ਰੇਅਰ ਮਿਲਦੇ ਆ ਇਦਾਂ ਦੇ ਪ੍ਰਿੰਟ। ਆ ਚੈੱਕ ਕਰੋ, ਪ੍ਰਿੰਟ ਕਿੰਨਾ ਸੋਹਣਾ। ਇੱਕ ਆਏਗਾ ਜੀ Burberry ਦਾ ਆਹ ਵਾਲਾ ਪ੍ਰਿੰਟ, ਪਿੰਕ ਗਾਜਰੀ ਦਾ ਸ਼ੇਡ ਆ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ, ਕਲਰ ਸੁਪਨਾ ਯਾਰ। ਇੱਕ ਆ ਰਿਹਾ ਜੀ ਪਿੰਕ ਗਾਜਰੀ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। Wow, super classic print, super classic. ਆ ਲਓ, ਲਾਜਵਾਬ। ਲੋ ਜੀ, ਇੱਕ ਆ ਰਿਹਾ blue, top classic print, top classic, wow, ਜ਼ਬਰਦਸਤ। ਲੋ ਜੀ, ਕਿਹੜਾ ਲਈਏ ਤੇ ਕਿਹੜਾ ਨਾ ਲਈਏ, ਸਾਰੇ ਹੀ ਸੋਹਣੇ ਆ, ਸਾਰੇ ਹੀ ਸੋਹਣੇ ਆ। ਲੋ ਜੀ, ਚੈੱਕ ਕਰੋ ਦੁਪੱਟਾ, ਗਜਬ ਪ੍ਰਿੰਟ, ਗਜਬ ਕਲਰ Burberry ਦੇ। ਜਿਹੜਾ Burberry ਦਾ ਰੇਟ ਰਹਿਣਾ ਜੀ, ਉਹ ਰਹਿਣਾ ਹੈ 2850 ਰੁਪਏ, 2850, 2850 ਰੁਪਏ Burberry ਦਾ ਰੇਟ ਰਹੂਗਾ। ਜਿਹੜਾ ਵਿਸਕੋਸ georgette ਆਰੀ ਵਾਲੇ ਨੇ, ਉਹਦਾ ਰੇਟ 2600 ਰੁਪਏ। ਆਪਦਾ ਸਕਰੀਨਸ਼ਾਟ ਲੈ ਕੇ ਫਟਾਫਟ ਬੁੱਕ ਕਰਾ ਲਿਓ। ਕਿੰਨੇ ਦੀ ਹੋਗੀ ਰੋਮਨੀ ਵੀ ਕਿੰਨੇ ਦੀ ਹੋ? 16 ਦੀ ਹੋਗੀ। ਤੇ ਆਪਦਾ ਸਕਰੀਨਸ਼ਾਟ ਲੈ ਕੇ ਫਟਾਫਟ ਬੁੱਕ ਕਰਾ ਲਿਓ। ਸਾਡੇ ਦੋ ਨੰਬਰ ਨੇ, 78370 15332, 85283 00084। ਫਿਰ ਰਿਪੀਟ ਕਰ ਰਿਹਾ, 78370 15332, 85283 00084। ਦੋਨੋਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਆ। ਆਪਣਾ ਆਰਡਰ ਕਰੋ ਫਟਾਫਟ, WhatsApp ਤੇ ਸਕਰੀਨਸ਼ਾਟ ਭੇਜੋ। ਕਾਲ ਸਾਨੂੰ ਘੱਟ ਕਰੋ, WhatsApp ਤੇ ਮੈਸੇਜ ਜ਼ਿਆਦਾ ਕਰੋ। ਸੋ ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal Jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ, ਪ੍ਰਿੰਟ ਕਿਵੇਂ ਲੱਗੇ ਕਮੈਂਟ ਜ਼ਰੂਰ ਕਰ ਦਿਓ। Thank you.